ਕਸ਼ਟ ਕਰਕੇ ਧਨ ਪ੍ਰਾਪਤ ਹੁੰਦਾ ਹੈ ਤੇ ਜਦ ਜਾਂਦਾ ਹੈ ਤੇ ਕਸ਼ਟ ਦੇ ਜਾਂਦਾ ਹੈ। ਜਾਏ ਤਾਂ ਲੱਗੇ ਦੁੱਖ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ। ਬਿਨਾਂ ਕਸ਼ਟ ਤੋਂ ਪ੍ਰਾਪਤ ਨਹੀਂ ਹੁੰਦਾ। ਪਹਿਲੇ ਕਸ਼ਟ ਕਰੋ, ਤਰੱਦਦ ਕਰੋ, ਭੱਜ ਦੌੜ ਕਰੋ, ਦੁੱਖ ਸਹਾਰੋ ਤੇ ਧਨ ਆਉਂਦਾ ਹੈ, ਪਰ ਜਦ ਜਾਂਦਾ ਹੈ ਤੇ ਜਾਂਦਿਆਂ ਜਾਂਦਿਆਂ ਦੁੱਖ ਦੇ ਜਾਂਦਾ ਹੈ। ਜਦ ਹੁੰਦਾ ਹੈ ਉਦੋਂ ਸੁੱਖ ਤੇ ਮਿਲਦਾ ਕੋਈ ਨਹੀਂ, ਪਰ ਜਦ ਜਾਂਦਾ ਹੈ ਤਾਂ ਦੁੱਖ ਦੇ ਜਾਂਦਾ ਹੈ। ਇਸ ਨੁਕਤੇ ਨੂੰ ਧਿਆਨ ਨਾਲ ਸੁਣੋ। ਆਉਂਦਾ ਹੈ, ਪਹਿਲੇ ਭੱਜ ਦੌੜ ਕਰਨੀ ਪੈਂਦੀ ਹੈ, ਬੜਾ ਕਸ਼ਟ ਸਹਾਰਨਾ ਪੈਂਦਾ ਹੈ, ਬੜਾ ਤਰੱਦਦ ਕਰਨਾ ਪੈਂਦਾ ਹੈ, ਬੜੀ ਭੱਜ ਦੌੜ ਕਰਨੀ ਪੈਂਦੀ ਹੈ, ਤਾਂ ਜਾ ਕੇ ਧਨ ਦੀ ਪ੍ਰਾਪਤੀ ਆਉਂਦੀ ਹੈ। ਦੁੱਖ ਪਹਿਲੇ ਸਹਾਰੇ ਤੇ ਧਨ ਮਿਲਿਆ, ਪਰ ਚਲਾ ਗਿਆ, ਜਾਂਦਾ ਜਾਂਦਾ ਹੁਣ ਦੁੱਖ ਦੇ ਗਿਆ, ਬੜਾ ਦੁੱਖ ਦੇ ਗਿਆ। ਪਰ ਗਜ਼ਬ ਦੀ ਗੱਲ, ਜੋ ਮੁਖੀ ਅਨੁਭਵ ਦੀ ਗੱਲ, ਜਦ ਕੋਲ ਹੈ ਸੁੱਖ ਤੇ ਦਿੰਦਾ ਨਹੀਂ। ਆਉਂਦਾ ਹੈ ਦੁੱਖ ਕਰਕੇ, ਜਾਂਦਾ ਹੈ ਦੁੱਖ ਦੇ ਜਾਂਦਾ ਹੈ, ਹੁੰਦਾ ਹੈ ਸੁੱਖ ਤੇ ਮਿਲਦਾ ਨਹੀਂ, ਸਿਰਫ ਲੋੜਾਂ ਦੀ ਪੂਰਤੀ ਹੋ ਜਾਂਦੀ।